ਇਸ਼ਕ ਸਿਰਫ ਦੋ ਇਨਸਾਨਾਂ ਦਾ ਮਿਲਾਪ ਹੀ ਨਹੀਂ, ਸਗੋਂ ਹੈ ਇੱਕ ਸਾਫ਼ ਦਿਲ ਪਿਆਰ ਕਰਨ ਵਾਲੀ ਕੁੜੀ ਹੈ, ਜੋ ਕੁੜੀ ਤੇ ਇੱਕ ਮੁੰਡੇ ਦੇ ਇਸ਼ਕ ਦੇ ਪਿਆਰ ਨੂੰ ਜੀਵਨ ਦੀ ਸਭ ਤੋਂ ਉੱਚੀ ਸਚਾਈ ਵਜੋਂ ਦਰਸਾਉਂਦਾ ਹੈ। ਕੀ ਹਾਲ ਨੇ ਦੋਸਤੋ? ਅੱਜ ਗੱਲ ਕਰਦੇ ਹਾਂ ਨਾਵਲ ਇਸ਼ਕ ਅਵਲ ਹੈ ਬਾਰੇ। ਇਸ਼ਕ ਅਵਲ ਹੈ ਨਾਵਲ ਰਣਜੀਤ ਕੌਰ ਗੁੱਡੀ ਦੁਆਰਾ ਲਿਖਿਆ ਇੱਕ ਪੰਜਾਬੀ ਨਾਵਲ ਹੈ, ਜੋ ਪਿਆਰ ਨੂੰ ਜੀਵਨ ਦੀ ਸਭ ਤੋਂ ਉੱਚੀ ਸਚਾਈ ਵਜੋਂ ਦਰਸਾਉਂਦਾ ਹੈ। ਮੁੱਖ ਕਹਾਣੀ ਇੱਕ ਜਵਾਨ ਕੁੜੀ ਤੇ ਇੱਕ ਮੁੰਡੇ ਦੇ ਇਸ਼ਕ ਦੇ ਆਧਾਰ ਤੇ ਹੈ, ਪਰ ਇਹ ਸਿਰਫ ਸਧਾਰਨ ਪ੍ਰੇਮ ਹੀ ਨਹੀਂ, ਇਸ ਵਿੱਚ ਸਾਫ਼ ਸੁਥਰੇ ਜਜ਼ਬਾਤ, ਕੁਰਬਾਨੀ ਅਤੇ ਸਮਾਜਿਕ ਰੁਕਾਵਟਾਂ ਦੀ ਰੂਹਾਨੀ ਅਹਿਸਾਸ ਸ਼ਾਮਲ ਹੈ। ਨਾਵਲ ਇਹ ਦਰਸਾਉਂਦਾ ਹੈ ਕਿ ਇਸ਼ਕ ਸਿਰਫ ਦੋ ਇਨਸਾਨਾਂ ਦਾ ਮਿਲਾਪ ਹੀ ਨਹੀਂ, ਸਗੋਂ ਇਹ ਰੱਬ ਦੇ ਨਾਲ ਮਿਲਾਪ ਦੀ ਇੱਕ ਰਾਹੀ, ਇੱਕ ਕਹਿੰਦੇ ਰਾਸਤਾ ਹੈ। ਇਸ਼ਕ ਰੂਹਾਨੀਅਤ ਹੀ ਨਹੀਂ, ਨਾਰੀ ਅਸੀਮਤਾ ਦੇ ਗਹਿਰੇ ਤਜਰਬਿਆਂ ਨੂੰ ਉਜਾਗਰ ਕਰਦਾ ਹੈ। ਆਪਾਂ ਹੁਣ ਅੱਗੇ ਗੱਲ ਕਰਦੇ ਹਾਂ ਇਸ ਨਾਵਲ ਦੇ ਕਿਰਦਾਰਾਂ ਬਾਰੇ। ਇਸ਼ਕ ਅਵਲ ਹੈ ਸਿਰਫ ਰੋਮਾਂਸ ਦਾ ਹੀ ਨਹੀਂ, ਸਗੋਂ ਇੱਕ ਅੰਦਰੂਨੀ ਯਾਤਰਾ ਦਾ ਕਹਿੰਦੇ ਨਾਵਲ ਹੈ। ਇਸ਼ਕ ਇੱਥੇ ਰੱਬੀ ਰਿਸ਼ਤਾ ਬਣਾ ਕੇ ਜਾਂਦਾ ਹੈ। ਨਾਇਕਾ ਦੀ ਪਛਾਣ ਆਪਣੀ ਭਾਲ ਦੀ ਪਛਾਣ ਦੇ ਵਿੱਚ ਉਸਦੀ ਆਵਾਜ਼ ਅਤੇ ਉਸਦੀ ਆਜ਼ਾਦੀ ਦਾ ਨਾਵਲ ਦਾ ਕੇਂਦਰੀ ਮੁੱਖ ਮੁੱਦਾ ਹੈ। ਪਿਆਰ ਅਤੇ ਆਤਮ ਗਿਆਨ ਦੀ ਯਾਤਰਾ ਵਿੱਚ ਆਉਣ ਵਾਲੀਆਂ ਰੁਕਾਵਟਾਂ ਅਤੇ ਰਵਾਇਤੀ ਸੋਚ, ਪਰਿਵਾਰਕ ਦਬਾਅ ਅਤੇ ਲਿੰਗ ਅਸਮਾਨਤਾ ਨਾਵਲ ਵਿੱਚ ਗੰਭੀਰਤਾ ਨਾਲ ਪੇਸ਼ ਕੀਤੀਆਂ ਗਈਆਂ ਹਨ। ਇਹ ਨਾਵਲ ਜਸਵੰਤ ਸਿੰਘ ਕੰਵਲ ਦੇ ਰੂਹਾਨੀ ਰੋਮਾਂਸਵਾਦੀ ਰਵਾਇਤ ਨੂੰ ਅੱਗੇ ਵਧਾਉਂਦਾ ਹੈ, ਪਰ ਨਾਰੀ ਕੇਂਦਰਿਤ ਨਜ਼ਰੀਏ ਨਾਲ। ਇਹ ਨਾਵਲ ਪਿਆਰ ਨੂੰ ਅੱਵਲ ਦਰਜੇ ਤੇ ਰੱਖਦਾ ਹੈ, ਅਰਥਾਤ ਹੋਰ ਦੂਜੇ ਦੂਜਾ ਕੁਝ ਨਹੀਂ, ਸਭ ਤੋਂ ਪਹਿਲਾਂ ਇਸ਼ਕ ਹੈ। ਜੋ ਨਾਵਲ ਦੀ ਨਾਇਕਾ ਹੈ, ਇੱਕ ਸਾਫ਼ ਦਿਲ ਪਿਆਰ ਕਰਨ ਵਾਲੀ ਕੁੜੀ ਹੈ, ਜੋ ਆਪਣੇ ਜਜ਼ਬਾਤਾਂ ਦੇ ਰਾਹੀਂ ਸਮਾਜਿਕ ਪਾਬੰਦੀਆਂ ਨੂੰ ਚੁਣੌਤੀ ਦਿੰਦੀ ਹੈ। ਇਹ ਇੱਕ ਅਜਿਹੀ ਨਾਰੀ ਜੋ ਇਸ਼ਕ ਨੂੰ ਸਿਰਫ ਜਜ਼ਬਾਤੀ ਹੀ ਨਹੀਂ, ਸਗੋਂ ਰੂਹਾਨੀ ਅਨੁਭਵ ਮੰਨਦੀ ਹੈ। ਉਹ ਆਪਣੇ ਅੰਦਰ ਦੀ ਤਲਾਸ਼, ਸਮਾਜਿਕ ਰੁਕਾਵਟਾਂ ਅਤੇ ਆਤਮ ਗਿਆਨ ਦੇ ਰਾਹੀਂ ਗੁਜ਼ਰਦੀ ਹੈ। ਨਾਇਕਾ ਦੇ ਜੀਵਨ ਵਿੱਚ ਆਉਣ ਵਾਲੇ ਲੋਕ, ਪਰਿਵਾਰ, ਦੋਸਤ, ਸਮਾਜ ਅਤੇ ਜੋ ਉਸ ਦੀ ਸੋਚ ਨੂੰ ਚੁਣੌਤੀ ਦਿੰਦੇ ਨੇ, ਉਹ ਉਹਨਾਂ ਦੇ ਹੌਸਲਾ ਅਫਜ਼ਾਈ ਵਿੱਚ ਉਹਦਾ ਹੌਸਲਾ ਅਫਜ਼ਾਈ ਵੀ ਕਰਦੇ ਨੇ। ਪਰ ਪਰਿਵਾਰਕ ਮੈਂਬਰ, ਸਮਾਜਿਕ ਰਿਸ਼ਤੇਦਾਰ ਅਤੇ ਕੁਝ ਹੋਰ ਉਹ ਲੋਕ ਜੋ ਪਿਆਰ ਦੀ ਰਾਹ ਵਿੱਚ ਰੁਕਾਵਟ ਵੀ ਬਣਦੇ ਨੇ। ਨਾਇਕ ਇੱਕ ਜਵਾਨ ਮੁੰਡਾ ਹੈ, ਜਿਸ ਦਾ ਪਿਆਰ ਸਿਰਫ ਮੌਜ ਮਸਤੀ ਹੀ ਨਹੀਂ, ਸਮਾਂ ਦੀ ਕੁਰਬਾਨੀ ਅਤੇ ਨਿਭਾਓ ਦਾ ਪ੍ਰਤੀਕ ਹੈ। ਇਹ ਇੱਕ ਅਜਿਹਾ ਪਾਤਰ ਹੈ ਜੋ ਇਸ਼ਕ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਸ ਦੀ ਰਵਾਇਤੀ ਸੋਚ, ਉਸ ਦੇ ਰਿਸ਼ਤੇਦਾਰਾਂ ਦੀ ਰਵਾਇਤੀ ਸੋਚ, ਉਸ ਦੇ ਪਰਿਵਾਰ ਦੀ ਰਵਾਇਤੀ ਸੋਚ ਉਸ ਦੇ ਰਿਸ਼ਤੇ ਨਾਇਕਾ ਨਾਲ ਟਕਰਾਅ ਅਤੇ ਤਬਦੀਲੀ ਲਿਆਉਂਦੇ ਨੇ। ਸੋ ਦੋਸਤੋ, ਆਪਾਂ ਅੱਜ ਗੱਲ ਕੀਤੀ ਹੈ ਇਸ਼ਕ ਅਵਲ ਹੈ ਨਾਵਲ ਬਾਰੇ। ਜੇ ਤੁਸੀਂ ਇਸ ਨਾਵਲ ਦੇ ਕਿਸੇ ਵੀ ਕਹਿੰਦੇ ਪਾਤਰ ਬਾਰੇ ਜਾਣਕਾਰੀ ਜਾਂ ਪਾਤਰ ਬਾਰੇ ਹੋਰ ਡੂੰਘਾਈ ਨਾਲ ਵੀਡੀਓ ਸੁਣਨਾ ਪਸੰਦ ਕਰਦੇ ਹੋ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ, ਤੇ ਤਾਂ ਜੋ ਇੱਕ ਹੋਰ ਵੀਡੀਓ ਬਣਾ ਕੇ ਤੁਹਾਡੇ ਰੂਬਰੂ ਕੀਤੀ ਜਾਵੇ। ਤੁਹਾਡਾ ਪੂਰੀ ਵੀਡੀਓ ਵੇਖਣ ਦੇ ਉੱਤੇ ਬਹੁਤ ਬਹੁਤ ਧੰਨਵਾਦ।